ਦੇਖੋ ਜੀ, ਅਸੀਂ ਅੱਜ ਇਹ ਬੜੇ ਲੰਮੇ ਸਮੇਂ ਤੋਂ, ਲਗਭਗ ਦਸ ਤਰੀਕ ਤੋਂ ਲੈ ਕੇ ਜਿਹੜੀ ਹਰਿਆਣਾ ਰੋਡਵੇਜ ਨੇ ਗੈਰ ਕਾਨੂੰਨੀ ਤੌਰ ਤੇ ਇੱਕ ਈ ਬੱਸ ਚਲਾਈ ਹੈ, ਉਹਦਾ ਵਿਰੋਧ ਕਰਦੇ ਆ ਰਹੇ ਹਾਂ। ਚੰਡੀਗੜ੍ਹ ਪ੍ਰਸ਼ਾਸਨ ਦੇ ਹਰ ਅਧਿਕਾਰੀ ਦੀ ਟੇਬਲ ਤੇ ਆਪਣਾ ਲੈਟਰ, ਆਪਣਾ ਵਿਰੋਧ ਦਰਜ ਕਰਵਾ ਚੁੱਕੇ ਹਾਂ। ਇੱਥੋਂ ਤੱਕ ਕਿ ਚੰਡੀਗੜ੍ਹ ਦੇ ਐਸਐਸਪੀ ਦੇ ਕੋਲੇ ਦੀ ਸ਼ਿਕਾਇਤ ਵੀ ਅਸੀਂ ਭੇਜ ਚੁੱਕੇ ਹਾਂ ਕਿ ਇਹ ਗੱਡੀ ਬਿਲਕੁਲ ਇਲੀਗਲ ਹੈ, ਜਿਹੜਾ ਚੰਡੀਗੜ੍ਹ ਦਾ ਕਾਨੂੰਨ ਹੈ, ਲਾਅ ਆ, ਪਾਲਿਸੀ ਹੈ, ਇਹਨੂੰ ਜਿਹੜਾ ਅਲਾਉ ਨਹੀਂ ਕਰਦਾ, ਇਸ ਕਰਕੇ ਇਹਨੂੰ ਬੰਦ ਕੀਤਾ ਜਾਵੇ। ਪਹਿਲੇ ਦਿਨ ਜਦੋਂ ਗੱਡੀ ਅਸੀਂ ਘੇਰੀ, ਉਦੋਂ ਐਸਟੀਏ ਸਾਹਿਬ ਦੇ ਉਥੋਂ ਐਮਵੀਆਈ ਨੇ ਆ ਕੇ ਗੱਡੀ ਦਾ ਚਲਾਨ ਕੀਤਾ, ਗੱਡੀ ਥਾਣੇ ਬੰਦ ਕੀਤੀ, ਬਾਉਂਡ ਕੀਤੀ। ਲੇਕਿਨ ਉਸ ਤੋਂ ਬਾਅਦ ਜਦੋਂ ਗੱਡੀ ਚੱਲਦੀ ਰਹੀ, ਫਿਰ ਇਹਨਾਂ ਨੇ ਕਿਸੇ ਵੀ ਉੱਚ ਅਧਿਕਾਰੀ ਨੇ ਉਸ ਗੱਡੀ ਨੂੰ ਰੋਕਣ ਦਾ ਯਤਨ ਨਹੀਂ ਕੀਤਾ। ਅਸੀਂ ਅੱਜ ਇਸ ਗੱਲ ਦਾ ਵਿਰੋਧ ਕਰ ਰਹੇ ਹਾਂ। ਅੱਜ ਚੰਡੀਗੜ੍ਹ ਪ੍ਰਸ਼ਾਸਨ ਦਾ ਪੁਤਲਾ ਫੂਕਿਆ ਆ ਕਿ ਬਾਰ-ਬਾਰ ਚਿੱਠੀ ਪੱਤਰ ਲਿਖਣ ਦੇ ਬਾਵਜੂਦ ਜਦੋਂ ਇਹ ਕਾਗਜ਼ਾਂ ਦੇ ਵਿੱਚ ਗੱਡੀ ਨੂੰ ਗੈਰ ਕਾਨੂੰਨੀ ਮੰਨ ਰਹੇ ਆ, ਗੈਰ ਕਾਨੂੰਨੀ ਕਹਿ ਰਹੇ ਨੇ ਕਿ ਗਲਤ ਗੱਡੀ ਚੱਲਦੀ ਹੈ, ਇਹ ਗੱਡੀ ਨੂੰ ਰੋਕਣ ਦਾ ਯਤਨ ਨਹੀਂ ਕਰ ਰਹੇ, ਸਗੋਂ ਇੱਕ ਦੂਜੇ ਦੇ ਉੱਤੇ ਜ਼ਿੰਮੇਵਾਰੀ ਸੁੱਟ ਰਹੇ ਨੇ। ਇਸ ਗੱਲ ਕਰਕੇ ਅੱਜ ਚੰਡੀਗੜ੍ਹ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਆ ਕਿ ਜੇ ਤੁਸੀਂ ਇਸ ਗੱਡੀ ਤੇ ਗਲਤ ਗੱਡੀ ਚੱਲਦੀ ਨੂੰ ਨਾ ਰੋਕਿਆ, ਜਿਹੜਾ ਸਾਡਾ ਆਉਣ ਵਾਲਾ ਜਿਹੜਾ ਸੰਘਰਸ਼ ਹੈ, ਅਸੀਂ ਬਾਰਾਂ ਤਰੀਕ ਨੂੰ ਐਸਟੀਏ ਦਫ਼ਤਰ ਦੇ ਅੱਗੇ ਐਸਟੀਏ ਦਾ ਪੁਤਲਾ ਸਾੜਾਂਗੇ। ਉਹਦੇ ਬਾਅਦ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਕਰਾਂਗੇ। ਜੇ ਇਹਦੇ ਵਿੱਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਆ ਤਾਂ ਉਹਦੇ ਲਈ ਚੰਡੀਗੜ੍ਹ ਦਾ ਐਸਟੀਏ, ਚੰਡੀਗੜ੍ਹ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਸਾਡਾ ਸੰਘਰਸ਼ ਨਿਰੰਤਰ ਜਾਰੀ ਰਹੇਗਾ।
ਸਰ, ਅੱਜ ਅਸੀਂ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ, ਲਿਖਤੀ ਤੌਰ ਤੇ ਵੀ ਜਿਹੜੇ ਆਪਣੀ ਜਥੇਬੰਦੀ ਵੱਲੋਂ ਹਰ ਅਫੀਸਰ ਤੱਕ ਆਪਣੀ ਗੱਲ ਪਹੁੰਚਾਉਣ ਦੇ ਬਾਵਜੂਦ ਵੀ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਆ, ਉਹ ਇਸ ਗੱਡੀ ਨੂੰ ਰੋਕਣ ਵਿੱਚ ਨਾਕਾਮ ਹੈ।
ਕਿਉਂ ਨਹੀਂ ਰੋਕ ਰਿਹਾ, ਉਸ ਦਾ ਸਾਡੇ ਵਰਕਰਾਂ ਵਿੱਚ ਭਾਰੀ ਰੋਸ ਹੈ। ਜਦੋਂ ਕਿ ਪ੍ਰਸ਼ਾਸਨ ਇਹ ਗੱਲ ਖੁਦ ਕਹਿ ਰਿਹਾ ਵੀ ਇਹ ਗੱਡੀ ਇਲੀਗਲ ਹੈ, ਕਿਉਂਕਿ ਬਾਰ-ਬਾਰ ਹਰਿਆਣਾ ਸਰਕਾਰ ਨੂੰ ਲੈਟਰ ਲਿਖੇ ਗਏ ਨੇ। ਜੇ ਗੱਡੀ ਇਲੀਗਲ ਹੈ ਤਾਂ ਰੋਕਣੀ ਜ਼ਿੰਮੇਵਾਰੀ ਕਿਸ ਦੀ ਬਣਦੀ ਆ? ਨਾ ਐਸਟੀ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਆ, ਨਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ, ਨਾ ਚੰਡੀਗੜ੍ਹ ਦੀ ਪੁਲਿਸ ਵੱਲੋਂ ਵੀ ਅਸੀਂ ਐਸ ਨੂੰ ਲਿਖ ਕੇ ਦੇ ਚੁੱਕੇ ਆ, ਉਹਨਾਂ ਵੱਲੋਂ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਕਲੀਅਰ ਤੌਰ ਤੇ ਲਿਖਿਆ ਹੈ ਵੀ ਜਿਹੜਾ ਚੰਡੀਗੜ੍ਹ ਦੇ ਸਿਟੀ ਦੇ ਵਿੱਚ ਲੋਕਲ ਸਰਵਿਸ ਹੈ, ਸੀਟੀਯੂ ਨੇ ਦੇਣੀ। ਹੁਣ ਉਹ ਜੋ ਕਹਿੰਦੇ ਵੀ ਇਲੈਕਟ੍ਰਿਕ ਬੱਸ ਨੂੰ ਪਰਮਿਟ ਦੀ ਲੋੜ ਨਹੀਂ, ਇੱਥੇ ਪਰਮਿਟ ਦਾ ਕੋਈ ਇਸ਼ੂ ਨਹੀਂ ਹੈਗਾ, ਪਰਮਿਟ ਹੈ ਜਾਂ ਨਹੀਂ ਹੈ। ਇਸ਼ੂ ਸਿਰਫ ਇਹ ਹੈ ਜੇ ਨੋਟੀਫਿਕੇਸ਼ਨ ਬੋਲਦਾ, ਚੰਡੀਗੜ੍ਹ ਪ੍ਰਸ਼ਾਸਨ ਖੁਦ ਕਹਿ ਰਿਹਾ ਵੀ ਇਹ ਬੱਸ ਜਿਹੜੀ ਸਰਵਿਸ ਹੈ, ਲੋਕਲ ਸਰਵਿਸ ਹੈ, ਸੀਟੀਯੂ ਨੇ ਦੇਣੀ ਆ। ਕੋਈ ਅਦਰ ਟਰਾਂਸਪੋਰਟ ਐਸ ਕੋਈ ਐਸਟੀਯੂ ਜਾਂ ਕੋਈ ਪ੍ਰਾਈਵੇਟ ਬੱਸ ਚੰਡੀਗੜ੍ਹ 'ਚ ਲੋਕਲ ਸਰਵਿਸ ਨਹੀਂ ਦੇ ਸਕਦੇ। ਇਹ ਇਹਨਾਂ ਪ੍ਰਸ਼ਾਸਨ ਦਾ ਆਪਣਾ ਕਾਨੂੰਨ ਕਹਿ ਰਿਹਾ ਹੈ ਤੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਹਰਿਆਣਾ ਸਰਕਾਰ ਵੱਲੋਂ ਜ਼ਬਰਦਸਤੀ ਜਿਹੜੀ ਬੱਸ ਚਲਾਈ ਜਾ ਰਹੀ ਆ, ਉਹਦੇ ਵਿਰੋਧ ਵਿੱਚ ਅੱਜ ਚੰਡੀਗੜ੍ਹ ਪ੍ਰਸ਼ਾਸਨ ਦਾ ਹੀ ਪੁਤਲਾ ਫੂਕਿਆ ਗਿਆ ਹੈ। ਆਉਣ ਵਾਲੀ ਬਾਰਾਂ ਸਤੰਬਰ ਨੂੰ ਫੇਰ ਦੁਬਾਰਾ ਐਸਟੀਏ ਚੰਡੀਗੜ੍ਹ ਦਾ ਪੁਤਲਾ ਫੂਕਾਂਗੇ ਔਰ ਦਫ਼- ਦਫ਼ਤਰ ਦਾ ਘਿਰਾਓ ਵੀ ਕੀਤਾ ਜਾਵੇਗਾ।